ਅੱਜ ਜਗਜੀਤ ਸਿੰਘ ਆਪਣੇ ਕਿਸੇ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਤਰਨਤਾਰਨ ਸ਼ਹਿਰ ਆ ਰਿਹਾ ਸੀ। ਜਦੋਂ ਉਹ ਸਰਾਂ ਕੋਲ ਪੁੱਜਾ ਤਾਂ ਪਿੱਛੋਂ ਇੱਕ ਮੋਟਰਸਾਈਕਲ ਕੁਝ ਵਿਅਕਤੀ ਸਵਾਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਅਤੇ ਉਹ ਫਰਾਰ ਹੋ ਗਏ। ਮੌਕੇ ਤੇ ਥਾਣਾ ਸਿਟੀ ਐਸਐਚਓ ਹਰਜਿੰਦਰ ਸਿੰਘ ਘਟਨਾ ਸਥਾਨ ਤੇ ਪੁੱਜੇ ਹਨ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਗਦੀਪ ਸਿੰਘ ਦੀ ਮੌਤ ਹੋਈ ਹੈ।
ਅਸੀਂ ਇੱਥੇ ਰਹਿੰਦੇ ਮੇਰੇ ਪੇਕਿਆਂ ਦੇ ਘਰੇ। ਮੇਰਾ ਘਰ ਵਾਲਾ ਮੋਟਰਸਾਈਕਲ ਦਵਾਉਣ ਗਿਆ ਸੀ, ਇੱਥੇ ਹਸਪੀਟਲ ਦਵਾਈ ਲੈਣ ਆਉਣਾ ਸੀ ਤੇ ਮੈਂ ਕਹਿਣ ਮੈਂ ਕਿਹਾ ਤੁਸੀਂ ਆ ਜਾਓ ਘਰੇ। ਮੇਰਾ ਭਰਾ ਨਾਲ ਗਿਆ ਸੀ ਤੇ ਉਹਨੂੰ ਗੋਲੀਆਂ ਮਾਰ ਕੇ ਗਏ, ਕਿਉਂਕਿ ਬੋਬੀ ਨੇ ਕਿਹਾ ਸੀ, ਉਹਦੀ ਮੰਮੀ ਆਂਦੀ ਤੈਨੂੰ ਬੋਬੀ ਨੇ ਮਾਰਨਾ ਸੀ, ਬੋਬੀ ਨੇ ਮਰਵਾਇਆ ਵਾ ਤੇ ਨਾਲ ਹੈਪੀ ਬਾਬੇ ਨੇ, ਉਹਦਾ ਨਾਂ ਹੈਪੀ ਬਾਬਾ ਵਾ। ਧਮਕੀ ਆਈ, ਸਾਡੇ ਘਰੇ ਵੀ ਪਏ ਸੀ ਮੁੰਡੇ ਲੈ ਕੇ। ਇਹ ਉਹ ਮਸਤਪੁਰ ਦਾ ਹੀ ਆ ਬੋਬੀ।
ਕਿੰਨਾ ਚਿਰ ਪਹਿਲਾਂ ਧਮਕੀਆਂ ਆਈਆਂ ਸੀ? ਕਿਹੜੀ ਗੱਲ ਤੋਂ ਆਈਆਂ?
ਦੋ ਮਹੀਨੇ ਪਹਿਲਾਂ ਸਾਡੇ ਘਰੇ ਵੀ ਪਏ ਆ। ਮੇਰੇ ਘਰ ਵਾਲੇ ਨੇ ਕਿਹਾ ਆਪਾਂ ਇੱਕੋ ਪਿੰਡ ਦੇ ਆ, ਏਦਾਂ ਨਾ ਕਰੀਏ। ਇਹਨਾਂ ਨੇ ਕੀ ਕੀਤਾ, ਮੇਰੇ ਘਰ ਵਾਲੇ ਨੂੰ ਫੇਰ ਫਸਾਇਆ, ਆਪੇ ਸੱਟਾਂ ਲਾ ਕੇ ਮੇਰੇ ਘਰ ਵਾਲੇ ਨੂੰ ਆਂਦੇ ਤੂੰ ਸੱਟਾਂ ਲਾਈਆਂ। ਮੇਰੇ ਘਰ ਵਾਲੇ ਨੇ ਮੇਰੀ ਸਹੁੰ ਖਾਧੀ, ਕਹਿੰਦਾ ਮੈਨੂੰ ਤੇਰੀ ਸਹੁੰ ਲੱਗੇ ਮੈਂ ਕੋਈ ਗੱਲ ਨਹੀਂ ਕੀਤੀ। ਮਾੜੀ ਜੀ ਇਹਨਾਂ ਨੇ ਆਪਣੇ ਸੱਟ ਲਾ ਕੇ ਕਹਿੰਦੇ ਤੈਨੂੰ ਮੋਲਿਆ ਹੀ ਛੱਡਣਾ ਨਹੀਂ। ਉਹ ਇਹਦੀ ਮੰਮੀ ਵੀ ਕਹਿੰਦੀ, ਕਹਿੰਦੀ ਮੋਲੇ ਤੈਨੂੰ ਮੇਰੇ ਮੁੰਡੇ ਨੇ ਮਾਰ ਦੇਣਾ ਹੀ। ਇਹਨਾਂ ਨੇ ਮੇਰੇ ਬਾਰੇ ਵੀ ਨਹੀਂ ਸੋਚਿਆ।
ਸਰਾਂ ਲੱਗੇ ਜਾ ਰਿਹਾ ਏ। ਛੋਟਾ ਬ੍ਰਦਰ ਆ ਮੇਰਾ ਜੀ, ਇਹਦਾ ਨਾਮ ਮੋਲਾ ਵਾ, ਸਨ ਆਫ ਕੁਲਦੀਪ ਸਿੰਘ ਹੈ ਜੀ, ਵਾਸੀ ਜਮਸਤਪੁਰ। ਹਾਂਜੀ, ਇਹ ਵੀਰ ਜੀ ਜਦੋਂ ਮੁੰਡਿਆਂ ਨੇ ਲੜਾਈ ਆ ਨਾ, ਮੁੰਡਾ ਪਿੰਡ ਚ ਆਂਦੇ ਆ, ਸਾਡੀ ਹੋਰ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਸਾਡੀ ਮਾਂ ਪਿਓ ਦੀ ਕੋਈ ਪਿੱਛੇ ਤੱਕ ਸਾਡੀ ਕੋਈ ਰਹਿੰਦ ਖੂੰਹਦ ਚ ਕੋਈ ਸਾਡੀ ਕੋਈ ਚੀਜ਼ ਨਾਲ ਕੋਈ ਲਾਗ ਡਾਟ ਨਹੀਂ ਹੈਗੀ। ਇਹ ਮੁੰਡਾ ਚੰਦਪ੍ਰੀਤ ਆ ਤੇ ਇੱਕ ਉਧਰ ਮੁੰਡਾ ਬੱਬੂ ਆ, ਜਿਨ੍ਹਾਂ ਦੇ ਕਾਰਨ ਲੜਾਈ ਉਹ ਮੁੰਡੇ ਨੇ ਆਪਣੇ ਸਿਰ ਬਸਿਰ ਲੈ ਕੇ ਪਹਿਲਾਂ ਉਹਨੂੰ ਸੱਟਾਂ ਲਾਈਆਂ ਜੇ, ਉਹਦੇ ਸੱਟਾਂ ਘਰ ਵੀ ਲੱਗ ਜਾਗੇ, ਮੇਰੇ ਘਰ ਵੀ ਪਹਿਲਾਂ ਗਏ ਹੋਏ ਜੇ ਬੰਦੇ, ਠੀਕ ਆ ਜੀ, ਅਣਪਛਾਤੇ ਬੰਦੇ ਆ। ਸਾਡੀ ਹੋਰ ਕਿਸੇ ਨਾਲ ਕੋਈ ਲਾਗ ਡਾਟ ਹੀ ਨਹੀਂ ਹੈਗੀ, ਠੀਕ ਹੈ ਜੀ। ਜਿੱਥੋਂ ਤੱਕ ਟੱਡੀਗਰ ਕਰ ਰਿਹਾ, ਮੈਨੂੰ ਤੁਹਾਨੂੰ ਪਤਾ ਲੱਗ ਹੀ ਜਾਣਾ ਚਾਹੀਦਾ ਵਾ ਵੀ ਕਿੱਥੋਂ ਲੜਾਈ ਸ਼ੁਰੂ ਹੋਈ ਆ ਤੇ ਕਿੱਥੇ ਜਾ ਕੇ ਖਤਮ ਹੋਈ ਆ। ਤੇ ਜੋ ਵੀ ਕੀਤਾ ਨਾ ਭਾਜੀ, ਚੰਗਾ ਨਹੀਂ ਕੀਤਾ ਸਾਡੇ ਨਾਲ, ਠੀਕ ਹੈ ਜੀ। ਸਰਾਂ ਵਾਲੀ ਸਾਈਡ ਹੋਇਆ ਭਾਜੀ। ਹਾਂਜੀ, ਇਹ ਮੇਰੇ ਹਿਸਾਬ ਨਾਲ ਬੁਲਟ ਤੇ ਸੀ। ਹਾਂਜੀ, ਬੁਲਟ ਤੇ ਹੀ।
ਕਿੰਨੇ ਜਣੇ ਸੀ ਉਹ?
ਇਹ ਦੋ ਜਾਣੇ ਸੀ ਮੇਰੇ ਹਿਸਾਬ ਨਾਲ। ਉਹਨਾਂ ਦਾ ਵੀ ਜੀ ਪਤਾ ਨਹੀਂ, ਉਹ ਦੋ ਜਾਣੇ ਅਣਪਛਾਤੇ, ਉਹ ਵੀ ਦੋ ਜਾਣੇ ਸੀਗੇ, ਲਾਲ ਸ਼ਰਟ ਪਾਈ, ਵੱਡੇ ਵਾਲ ਹੀ ਕਹਿੰਦੇ।
ਲਾਲ ਸ਼ਰਟ ਪਾਈ ਮੁੰਡੇ ਨੇ।
ਕਿੰਨੇ ਜਣੇ ਸੀ ਇਹ?
ਹਾਂਜੀ ਹਾਂਜੀ, ਨਹੀਂ ਇਹ ਦੋ ਜਾਣੇ ਸੀਗੇ, ਇੱਕ ਵੀਰ ਹੀ ਰਿੰਕੂ ਸੀਗਾ।
ਇਹ ਇਕੱਲਾ ਸੀਗਾ?
ਹਾਂਜੀ, ਮੰਗ ਸਾਡੀ ਇਹੋ ਹੀ ਆ ਭਾਜੀ, ਸਾਨੂੰ ਸਖਤ ਤੋਂ ਸਖਤ ਇਨਸਾਫ ਮਿਲਣਾ ਚਾਹੀਦਾ ਸਾਨੂੰ ਤੇ ਸਜ਼ਾ ਦਿੱਤੀ ਜਾਵੇ, ਜੋ ਵੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਠੀਕ ਹੈ ਜੀ।
ਉਹਨਾਂ ਸਖਤ ਸਖਤ ਕਾਰਵਾਈ ਹੋਏ, ਉਹਨਾਂ ਪਰਚਾ ਦਰਜ ਕੀਤਾ ਜਾਵੇ, ਗ੍ਰਿਫਤਾਰ
ਕੰਮ ਵੀ ਜੀ ਇਹਦੀ ਉਮਰ ਅਜੇ ਕੋਈ ਉਮਰ ਨਹੀਂ ਇਹਦੀ, ਪੱਚੀ ਸਾਲ ਉਮਰ ਆ ਸਾਰੀ, ਠੀਕ ਹੈ ਜੀ। ਹਲਵਾਈ ਦਾ ਕੰਮ ਕਰਦਾ, ਛੇ ਸੱਤ ਮਹੀਨੇ ਵਿਆਹ ਨੂੰ ਆ, ਦੋ ਢਾਈ ਮਹੀਨੇ ਦਾ ਬੱਚਾ ਉਹਦਾ, ਠੀਕ ਹੈ ਜੀ।
ਤੇ ਤਿੰਨ ਸੱਤ ਕੁ ਮਹੀਨੇ ਹੋ ਗਏ ਸ਼ਾਦੀ ਹੋਈ ਨੂੰ। ਤੰਦੂਰ ਦਾ ਕੰਮ ਕਰਦੇ, ਕਿਸੇ ਦਾ ਝਗੜਾ ਜੀ ਇਹਦਾ ਨਹੀਂ, ਆਪਣਾ ਨਹੀਂ ਆ, ਉਹਦੇ ਕਰਕੇ ਤੰਦੂਰ ਦਾ ਕੰਮ ਕਰਦਾ, ਹਲਵਾਈ ਦਾ ਜੀ।
ਹਾਂਜੀ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਾ ਜੀ। ਇਹ ਕਹਿੰਦੇ ਇਹਨਾਂ ਦੇ ਪਿੰਡ ਦੇ ਮੁੰਡੇ ਆ ਜੀ, ਬੋਬੀ ਆ, ਕੋਈ ਸੰਨੀ ਆ, ਇਸ ਤਰ੍ਹਾਂ ਤਿੰਨ ਚਾਰ ਜਣੇ। ਹਾਂਜੀ, ਵਿਆਹ ਨੂੰ ਛੇ ਸੱਤ ਮਹੀਨੇ ਹੋਏ ਜੀ, ਸਾਲ ਪੂਰਾ ਨਹੀਂ ਹੋਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।